Supreme Times news channel ਵਿੱਚ ਆਪ ਸਭ ਦਾ ਸਵਾਗਤ ਹੈ। ਡੇਰਾਬੱਸੀ ਹਲਕਾ ਵਿਧਾਇਕ ਸਰਦਾਰ ਕੁਲਜੀਤ ਸਿੰਘ ਰੰਧਾਵਾ ਨੇ ਕੀਤਾ ਵੱਖ-ਵੱਖ ਥਾਵਾਂ ਤੇ ਦੌਰਾ। ਰੰਧਾਵਾ ਨੇ ਡੇਰਾਬੱਸੀ ਸਿਵਲ ਹਸਪਤਾਲ, ਵੀਡੀਓ ਦਫ਼ਤਰ, ਪੁਲਿਸ ਸਟੇਸ਼ਨ ਅਤੇ ਡੇਰਾਬੱਸੀ ਨਗਰ ਕੌਂਸਲ ਚੈਕਿੰਗ ਕੀਤੀ। ਕੋਈ ਵੀ ਮੁਲਾਜ਼ਮ ਜੇ ਆਪਣੇ ਕੰਮ ਦੇ ਪ੍ਰਤੀ ਜ਼ਿੰਮੇਵਾਰੀ ਨਾਲ ਕੰਮ ਨਹੀਂ ਕਰੇਗਾ ਤੇ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਆਫਿਸ, ਕਮੇਟੀ ਦਫ਼ਤਰ, ਪੁਲਿਸ ਸਟੇਸ਼ਨ ਅੱਜ ਰੇਡ ਕੀਤੀ ਹੈ ਤੁਸੀਂ ਦੁਪਹਿਰ ਨੂੰ, ਕੀ ਕਾਰਨ?
ਉਹ ਕਾਕਾ ਜੀ, ਰੇਡ ਨਹੀਂ ਹੈਗੀ, ਇਹ ਮੇਰੇ ਪਰਿਵਾਰ ਦੇ ਮੈਂਬਰ ਹੈ, ਮੇਰੇ ਭਰਾ, ਭਤੀਜੇ, ਅਹ ਭੈਣਾਂ, ਭਾਈ ਨੇ। ਮੈਂ ਆਪਣੇ ਪਰਿਵਾਰਾਂ ਦੇ ਨਾਲ ਜਾ ਕੇ, ਭਾਵੇਂ ਪੁਲਿਸ ਸਟੇਸ਼ਨ ਹੈ, ਭਾਵੇਂ ਬੀਡੀਓ ਆਫਿਸ ਹੈ, ਭਾਵੇਂ ਹਸਪੀਟਲ ਹੈ ਜਾਂ ਕਮੇਟੀ ਆਫਿਸ ਹੈ, ਪਰਿਵਾਰ ਦੇ ਅੰਗ ਹੈਗੇ ਨੇ। ਆਪਣੇ ਚੰਗੇ ਕੰਮ ਕਰਨ ਵਾਲੇ ਜਿਹੜੇ ਸਾਡੇ ਵਰਕਰ ਜਾਂ ਜਿਹੜੇ ਉੱਥੇ ਆਫੀਸਰ ਸਾਹਿਬਾਨ, ਜੇਈ ਹੈ, ਐਕਸੀਓ, ਐਸਡੀਓ, ਐਕਸੀ ਨੇ, ਕਮੇਟੀ ਪ੍ਰਧਾਨ ਹੈ, ਪੁਲਿਸ ਸਟੇਸ਼ਨ ਪੁਲਿਸ ਮੁਖੀ, ਇਹ ਸਡਨਲੀ ਇੱਕਦਮ ਮੈਂ ਤਾਂ ਗਿਆ ਸੀ, ਮੈਂ ਦੇਖਾਂ ਕਿ ਇਹਨਾਂ ਥਾਣਿਆਂ ਦੇ ਵਿੱਚ ਜਾਂ ਮੇਰੇ ਬੀਡੀਓ ਆਫਿਸ ਦੇ ਵਿੱਚ ਜਾਂ ਮੇਰੇ ਹਸਪੀਟਲ ਦੇ ਵਿੱਚ ਜਾਂ ਮੇਰੇ ਮਿਊਨਿਸਪਲ ਕਮੇਟੀ ਦਫ਼ਤਰ ਦੇ ਵਿੱਚ ਸਾਡੇ ਉੱਥੇ ਜਿਹੜੇ ਚੁਣੇ ਹੋਏ ਨੁਮਾਇੰਦੇ ਨੇ ਜਾਂ ਥਾਣਾ ਪ੍ਰਭਾਰੀ ਨੇ, ਕਿਤੇ ਬੈਠੇ ਵੀ ਹੈ ਨੇ, ਕਿਤੇ ਏਸੀ ਚਲਾ ਕੇ ਤੇ ਨਹੀਂ ਦੁਪਹਿਰੇ ਸੁੱਤੇ ਪਏ। ਮੈਨੂੰ ਬੜੀ ਖੁਸ਼ੀ ਹੋਈ ਕਿ ਬਗੈਰ ਦੱਸੇ ਮੈਂ ਦੋ ਤਿੰਨ ਜਗ੍ਹਾ ਜਾ ਕੇ ਆਪਣੇ ਸਾਰੇ ਆਫੀਸਰ ਸਾਹਿਬਾਨ ਨੂੰ ਮਿਲਿਆ। ਬਹੁਤ ਵਧੀਆ ਅਹ, ਜਿਹੜਾ ਰਿਜ਼ਲਟ ਸੀ, ਜਿਹਨੂੰ ਰਿਜ਼ਲਟ ਹੀ ਕਹਿੰਦੇ ਕਿ ਹਾਜ਼ਰੀ ਪਾਈ ਗਈ, ਔਰ ਮੈਂ ਖੁਸ਼ ਹਾਂ ਇਹਨਾਂ ਦੀ ਕਾਰਗੁਜ਼ਾਰੀ ਤੋਂ। ਔਰ ਮੈਂ ਦੇਖ ਰਿਹਾ ਕਿ ਜਦ ਦੀ ਆਪਣੀ ਸਾਰੀ ਟੀਮ ਆ ਨਵੀਂ ਬਿਲਟ ਹੋਈ ਹੈ, ਦਿਨ ਰਾਤ ਕੰਮ ਕਰਕੇ ਸ਼ਹਿਰ ਦੇ ਵਿਕਾਸ ਲਈ ਕੰਮ ਕਰਦੇ ਆ। ਔਰ ਮੈਂ ਅੱਜ ਜਿਹੜੇ ਜਗ੍ਹਾ ਜਾ ਕੇ ਹਰ ਜਗ੍ਹਾ ਮੈਂ ਸੰਤੁਸ਼ਟੀ ਪਾਈ ਹੈ, ਤੇ ਭਾਵੇਂ ਹਸਪੀਟਲ ਦਾ ਗੱਲ ਕਰ ਲਈਏ, ਬੀਡੀਓ ਆਫਿਸ ਕਰ ਲਈਏ, ਭਾਵੇਂ ਐਮਸੀ ਆਫਿਸ ਕਰ ਲਈਏ, ਤੇ ਉਸ ਤੋਂ ਬਾਅਦ ਪੁਲਿਸ ਸਟੇਸ਼ਨ ਵੀ ਜਾ ਕੇ ਬਾਅਦ ਇੰਨਾ ਵਧੀਆ ਆਨੰਦ ਆਇਆ ਕਿ ਖੁਸ਼ਗਵਾਰ ਮਾਹੌਲ ਦੇ ਵਿੱਚ ਮੈਂ ਸਾਰੇ ਆਪਣੇ ਹਲਕੇ ਦੇ ਪੇਸ਼ੈਂਟਸ ਨੂੰ ਮਿਲਿਆ। ਲੇਕਿਨ ਕਿਤੇ ਨਾ ਕਿਤੇ ਇੱਕ ਉਣਤਾਈ ਮਹਿਸੂਸ ਹੋਈ ਹੈ ਕਿ ਅੱਜ ਪਹਿਲੀ ਵਾਰ ਵੀਹ ਪੱਚੀ ਦੇ ਕਰੀਬ ਮੇਰੇ ਹਲਕੇ ਦੇ ਲੋਕਾਂ ਨੇ ਆਪ ਆਪੇ ਡੰਡਾ ਸੋਟਾ ਕੇ ਸੱਟਾਂ ਖਾ ਕੇ ਪਏ ਨੇ। ਮੈਂ ਹਲਕੇ ਦੇ ਲੋਕਾਂ ਨੂੰ ਅਪੀਲ ਕਰਨਾ ਚਾਹੁੰਦਾ, ਉਹ ਕਿਉਂ ਲੜਦੇ ਹੋ ਯਾਰ? ਤੁਹਾਨੂੰ ਇੱਕ ਪ੍ਰਮਾਤਮਾ ਨੇ ਜੀਵਨ ਦਿੱਤਾ, ਕਿਉਂ ਇਹੋ ਜਿਹੇ ਕੰਮ ਕਰਦੇ ਹੋ? ਲੜ ਕੇ ਕੀ ਕੱਢੋਗੇ ਇਹਦੇ ਚੋਂ? ਮੈਂ ਅਪੀਲ ਕਰਦਾ ਡੇਰਾਬੱਸੀ ਹਲਕੇ ਦੇ ਸਾਰੇ ਵਾਸੀਆਂ ਨੂੰ ਵੀ ਮਿੱਤਰੋ, ਲੜ ਕੇ ਨਾ ਆਇਓ ਮੇਰੇ ਕੋਲ। ਅੱਜ ਥਾਣੇ ਦੇਖ ਕੇ ਹਸਪੀਟਲ ਦੇ ਵੱਢ ਟੁੱਕ ਹੋਈ ਹੋਈ, ਬੜਾ ਮਨ ਨੂੰ ਦੁੱਖ ਹੋਇਆ ਵੀ ਸਾਡੇ ਭਾਈ ਭਤੀਜੇ, ਸਾਡੇ ਬੱਚੇ ਹੈਗੇ ਆ। ਮੈਂ ਅਪੀਲ ਕਰਾਂਗਾ ਕਿ ਜਿਹੜੀ ਥਾਣਿਆਂ ਦੇ ਵਿੱਚ ਤੁਹਾਡੀ ਗਿਣਤੀ ਹੈ, ਹਸਪੀਟਲ ਵੱਢ ਟੁੱਕ ਦੀ ਗਿਣਤੀ ਹੈ, ਇਹਨੂੰ ਘਟਾ ਕੇ ਚੰਗੇ ਦਰਖਤ ਲਾਓ, ਅੱਛੇ ਨਾਗਰਿਕ ਬਣੋ, ਸਮਾਜ ਸੇਵਾ ਦੇ ਕੰਮ ਕਰੋ ਲੋਕਾਂ ਨੂੰ। ਮੈਂ ਤੁਹਾਡੇ ਨਾਲ ਹਾਂ ਔਰ ਮੈਂ ਤੁਹਾਡਾ ਬਹੁਤ ਧੰਨਵਾਦ ਕਰਦਾ ਕਿ ਮੈਂ ਤਾਂ ਹੀ ਤੁਹਾਨੂੰ ਕਿਸੇ ਆਫਿਸ 'ਚ ਬਾਈਟ ਨਹੀਂ ਦਿੱਤੀ, ਨਾ ਹੀ ਮੈਂ ਪੁਲਿਸ ਸਟੇਸ਼ਨ, ਨਾ ਤੁਹਾਨੂੰ ਬੀਡੀਓ ਆਫਿਸ, ਨਾ ਤੁਹਾਨੂੰ ਈਓ ਆਫਿਸ, ਕਿਤੇ ਵੀ ਮੈਂ ਬਾਈਟ ਦੇਣ ਦਾ ਕਾਰਨ ਕੀ ਸੀ? ਜੋ ਕੋਈ ਸਿਆਸੀ ਡਰਾਮੇਬਾਜ਼ੀ ਨਹੀਂ, ਅਡੰਬਰ ਨਹੀਂ ਸੀਗਾ। ਹਲਕੇ ਦੇ ਲੋਕਾਂ ਨੂੰ ਸੁਚੇਤ ਕਰਨ ਵਾਸਤੇ ਔਰ ਲੜਾਈ ਝਗੜੇ ਤੋਂ ਪਾਸੇ ਰਹਿਣ ਵਾਸਤੇ ਔਰ ਆਫੀਸ਼ੀਅਲ ਜਿਹੜੇ ਕੰਮ ਕਾਰ ਹੁੰਦੇ ਨੇ ਉਹਨਾਂ ਪ੍ਰਤੀ ਜਾਗਰੂਕ ਹੋਣ ਵਾਸਤੇ ਲੋਕਾਂ ਨੂੰ ਮੈਂ ਅੱਜ ਮੈਸੇਜ ਦਿੱਤਾ। ਅੱਜ ਦੇਖੋ, ਜੀਰਕਪੁਰ ਦੇ ਵਿੱਚ ਕਈ ਜਗ੍ਹਾ ਸਰਕਾਰੀ ਆਫੀਸ਼ੀਅਲ ਤੌਰ ਤੇ ਲਾਰਵੇ ਕਈ ਜਗ੍ਹਾ ਪਾਏ ਗਏ, ਜਿਹੜੇ ਕਿ ਮੱਛਰ ਪੈਦਾ ਹੋਏ, ਜਿਹਦੇ ਨਾਲ ਆ ਕਈ ਡੇਂਗੂ ਵਰਗੀਆਂ ਬਿਮਾਰੀਆਂ ਪੈਦਾ ਹੋਈਆਂ। ਤੁਹਾਡੇ ਫੋਰਥ ਪਿਲਰ ਪ੍ਰੈਸ ਦਾ ਧੰਨਵਾਦ ਕਰਦਾ ਕਿ ਤੁਸੀਂ ਦਫ਼ਤਰ ਆ ਕੇ ਮੇਰੀ ਗੱਲ ਸੁਣਨੀ ਚਾਹੀ ਔਰ ਉਹ ਮੈਨੂੰ ਆਸ ਹੈ ਕਿ ਡੇਰਾਬੱਸੀ ਹਲਕੇ ਦੇ ਲੋਕ ਮੇਰੀ ਇਸ ਅਪੀਲ ਨੂੰ ਕਬੂਲ ਕਰਨਗੇ। ਧੰਨਵਾਦ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਇਨਕਲਾਬ ਜਿੰਦਾਬਾਦ।